ਦਿੱਲੀ ਨੂੰ ਵਿਆਹਉਣ ਚੱਲਿਆ ਅੱਜ ਕਰਕੇ ਵੀ ਮਹਿੰਦਰਾ ਦੀ ਤਿਆਰੀ। ਉਹ ਮੱਥੇ ਉੱਤੇ ਸਿਹਰਾ ਛੋਟੀ ਭੈਣ ਨੇ ਸਜਾ ਦਿੱਤਾ, ਉਹ ਧਾਰੀ।
ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਕਿ ਕਿਸਾਨ ਅੰਦੋਲਨ ਨੂੰ ਲੈ ਕੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਡਾ ਵੱਡਾ ਭਰਾ ਜਰਨੈਲ ਸਿੰਘ ਜੈਲਾ, ਗਾਇਕ ਤੇ ਗੀਤਕਾਰ, ਉਹਨਾਂ ਵੱਲੋਂ ਇੱਕ ਗਾਣਾ ਪੇਸ਼ ਕੀਤਾ ਜਾ ਰਿਹਾ ਕਿਸਾਨਾਂ ਦੇ ਹੱਕ ਦੇ ਵਿੱਚ, ਤੇ ਸਾਰੇ ਗੌਰ ਜ਼ਰੂਰ ਕਰਿਓ ਤੇ ਸ਼ੇਅਰ ਜ਼ਰੂਰ ਕਰਿਓ।
ਓਏ ਇੱਕ ਸੀ ਮਾਰਚ ਦਿਨ ਸ਼ੁੱਕਰਵਾਰ ਸੀ, ਗੁੱਸੇ ਵਿੱਚ ਹੋਇਆ ਫਿਰੇ ਮੁੰਡਾ ਲਾਲ ਸੀ। ਓਏ ਇੱਕ ਹੈ ਮਾਰਚ ਦਿਨ ਸ਼ੁੱਕਰਵਾਰ ਸੀ, ਗੁੱਸੇ ਵਿੱਚ ਹੋਇਆ ਫਿਰੇ ਮੁੰਡਾ ਲਾਲ ਸੀ। ਗੱਲ ਮੋਦੀ ਵਾਲੀ ਗਈ ਨਾ ਸਹਾਰੀ, ਦਿੱਲੀ ਨੂੰ ਵਿਆਹਉਣ ਚੱਲਿਆ ਮੁੰਡਾ ਕਰਕੇ ਬਈ ਐਂਟਰ ਦੀ ਤਿਆਰੀ। ਦਿੱਲੀ ਨੂੰ ਵਿਆਹਉਣ ਚੱਲਿਆ ਅੱਜ ਕਰਕੇ ਵੀ ਮਹਿੰਦਰਾ ਦੀ ਤਿਆਰੀ। ਉਹ ਮੱਥੇ ਉੱਤੇ ਸਿਹਰਾ ਛੋਟੀ ਭੈਣ ਨੇ ਸਜਾ ਦਿੱਤਾ, ਉਹ ਧਾਰੀ ਬੰਨ ਸੁਰਮਾ ਵੱਡੀ ਭਾਬੀ ਨੇ ਵੀ ਪਾ ਦਿੱਤਾ। ਉਹ ਮੱਥੇ ਉੱਤੇ ਸਿਹਰਾ ਛੋਟੀ ਭੈਣ ਨੇ ਸਜਾ ਦਿੱਤਾ, ਧਾਰੀ ਬੰਨ ਸੁਰਮਾ ਭਾਬੀ ਨੇ ਵੀ ਪਾ ਦਿੱਤਾ। ਉਹ ਟਿੱਕਾ ਲਾਉਂਦੀ ਫਿਰੇ ਆਮੜੀ ਵਿਚਾਰੀ, ਦਿੱਲੀ ਨੂੰ ਵਿਆਹਉਣ ਚੱਲਿਆ ਮੁੰਡਾ ਕਰਕੇ ਵੀ ਐਂਟਰ ਦੀ ਤਿਆਰੀ। ਹੋ ਦਿੱਲੀ ਨੂੰ ਵਿਆਹਉਣ ਚੱਲਿਆ ਹੋ ਮੁੰਡਾ ਕਰਕੇ ਵੀ ਮਹਿੰਦਰਾ ਦੀ ਤਿਆਰੀ। ਹੋ ਰਲ ਗਿਆ ਬਰਾਤੀ ਸੀ ਹਰਿਆਣਾ ਸਾਡੇ ਨਾਲ ਵੀ, ਹੋ ਕਰ ਗਿਆ ਹੇਰਾ ਫੇਰੀ ਖੱਟਰ ਸਰਕਾਰ ਵੀ। ਹੋ ਤੁਰਿਆ ਬਰਾਤੀ ਬਣ ਹਰਿਆਣਾ ਸਾਡੇ ਨਾਲ ਵੀ, ਹੋ ਕਰ ਗਿਆ ਹੇਰਾ ਫੇਰੀ ਖੱਟਰ ਸਰਕਾਰ ਵੀ। ਉਹ ਸੜਕ ਰੋਕ ਲਈ ਕੰਜਰ ਨੇ ਸਾਰੀ, ਦਿੱਲੀ ਨੂੰ ਵਿਆਹਉਣ ਚੱਲਿਆ ਮੁੰਡਾ ਕਰਕੇ ਬਈ ਐਂਟਰ ਦੀ ਤਿਆਰੀ। ਅੱਜ ਦਿੱਲੀ ਨੂੰ ਵਿਆਹਉਣ ਚੱਲਿਆ ਮੁੰਡਾ ਕਰਕੇ ਵੀ ਮਹਿੰਦਰਾ ਦੀ ਤਿਆਰੀ। ਆਖੇ ਲੱਗ ਦਿੱਲੀਏ ਤੂੰ ਮੰਨ ਸਾਡਾ ਕਹਿਣਾ ਨੀ, ਭਲੂਰ ਪਿੰਡ ਰੱਖਾਂਗੇ ਬਣਾ ਕੇ ਤੈਨੂੰ ਗਹਿਣਾ ਨੀ। ਆਖੇ ਲੱਗ ਦਿੱਲੀਏ ਤੂੰ ਮੰਨ ਸਾਡਾ ਕਹਿਣਾ ਨੀ, ਭਲੂਰ ਪਿੰਡ ਰੱਖਾਂਗੇ ਬਣਾ ਕੇ ਤੈਨੂੰ ਗਹਿਣਾ ਨੀ। ਗੱਲ ਤੇਰੇ ਉੱਤੇ ਮੁੱਕਣੀ ਆ ਸਾਰੀ, ਦਿੱਲੀ ਨੂੰ ਵਿਆਹਉਣ ਚੱਲਿਆ ਅੱਜ ਕਰਕੇ ਵੀ ਐਂਟਰ ਦੀ ਤਿਆਰੀ। ਦਿੱਲੀ ਨੂੰ ਵਿਆਹਉਣ ਚੱਲਿਆ ਅੱਜ ਕਰਕੇ ਵੀ ਮਹਿੰਦਰਾ ਦੀ ਤਿਆਰੀ।
ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ।
ਜਿੰਦਾਬਾਦ,
ਭਾਰਤੀ ਕਿਸਾਨ ਯੂਨੀਅਨ ਖੋਸਾ ਜਿੰਦਾਬਾਦ।
ਜਿੰਦਾਬਾਦ,
ਹਾਂ, ਠੀਕ ਹੈ।
ਚੱਲ ਠੀਕ ਆ, ਬਸ ਬਹੁਤ ਆ। ਉਹ ਸੁਣ ਲਈਏ ਹੁਣ।
ਭਾਰਤੀ ਕਿਸਾਨ ਯੂਨੀਅਨ ਖੋਸਾ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਖੋਸਾ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਖੋਸਾ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ
ਚੱਲ ਬਈ, ਚੱਲ ਬਈ। ਜਿੰਦਾਬਾਦ, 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 ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਖੋਸਾ ਭਾਰਤੀ ਕਿਸਾਨ ਯੂਨੀਅਨ ਖੋਸਾ ਕਿਸਾਨ ਯੂਨੀਅਨ ਖੋਸਾ ਮੋਦੀ ਸਰਕਾਰ ਮੋਦੀ ਸਰਕਾਰ ਮੋਦੀ ਸਰਕਾਰ ਮੋਦੀ ਸਰਕਾਰ।
ਜਿੰਦਾਬਾਦ। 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 ਮੁਰਦਾਬਾਦ। ਮੁਰਦਾਬਾਦ। ਮੁਰਦਾਬਾਦ।
ਬੋਲੇ ਸੋ ਨਿਹਾਲ।